ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਨਵਜੋਤ ਕੌਰ। ਮੇਰੇ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਰੱਬ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਬਖਸ਼ੇ। ਅੱਜ ਮੰਮਾ, ਮੈਂ ਅਤੇ ਮੰਮਾ ਛੇਤੀ ਉੱਠ ਗਏ ਸੀ ਸਵੇਰੇ ਚਾਰ ਵਜੇ ਅਤੇ ਅਸੀਂ ਮੱਥਾ ਟੇਕਿਆ ਅਤੇ ਮੰਮਾ ਨੇ ਕੜਾਹ ਪ੍ਰਸ਼ਾਦ ਬਣਾਇਆ ਸੀਗਾ ਅਤੇ ਫਿਰ ਮੰਮਾ ਨੇ ਅੱਜ ਮੂਲੀ ਵਾਲੇ ਪਰੌਂਠੇ ਬਣਾਏ ਸੀ, ਮੈਂ ਦਹੀਂ ਦੇ ਨਾਲ ਖਾਧੇ ਅਤੇ ਕੱਲ੍ਹ ਵਾਲੀ ਮੋਮੋਸ ਦੀ ਚਟਨੀ ਪਈ ਸੀ, ਮੈਂ ਉਹ ਵੀ ਨਾਲ ਰੱਖ ਲਈ। ਫਿਰ ਮੈਂ ਆਪਣੀ ਭੈਣ ਵਾਸਤੇ ਰੋਟੀ ਪਾਈ ਅਤੇ ਉਹਨੂੰ ਵੀ ਸਰਵ ਕੀਤੀ ਅਤੇ ਮੈਨੂੰ ਤਾਂ ਬਹੁਤ ਸਵਾਦ ਬਣੇ ਸੀਗੇ, ਮੈਨੂੰ ਤਾਂ ਬਹੁਤ ਵਧੀਆ ਲੱਗੇ ਪਰੌਂਠੇ। ਨਾਲੇ ਮੋਮੋਸ ਵਾਲੀ ਚਟਨੀ ਨਾਲ ਹੋਰ ਜ਼ਿਆਦਾ ਵਧੀਆ ਹੋ ਗਏ ਸੀਗੇ। ਫਿਰ ਮੈਂ ਅਤੇ ਮੇਰੀ ਫਰੈਂਡ ਮੱਥਾ ਟੇਕਣ ਗਏ ਸਿੰਘ ਸਭਾ ਗੁਰਦੁਆਰੇ ਅਤੇ
ਅੱਜ ਸਾਡੇ ਪਿੰਡ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮਨਾਉਣਾ ਸੀ ਅਤੇ ਅਸੀਂ ਮ ਮੱਥਾ ਟੇਕਿਆ ਅਤੇ ਫੋਨ 'ਤੇ ਵੀਡੀਓ ਬਣਾਉਣਾ ਮਨ੍ਹਾ ਹੀ ਹੁੰਦਾ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ, ਅਤੇ ਤਾਂ ਕਰਕੇ ਮੈਂ ਥੋੜ੍ਹੀ ਵੀਡੀਓ ਬਣਾ ਸਕੀ।
ਅਸੀਂ ਥੋੜ੍ਹਾ ਜਿਹਾ ਉੱਥੇ ਬੈਠੇ ਅਤੇ ਫਿਰ ਚਾਹ ਅਤੇ ਪਕੌੜਿਆਂ ਦਾ ਲੰਗਰ ਸੀਗਾ। ਫਿਰ ਅਸੀਂ ਕਿਹਾ ਚਲੋ ਉਹ ਵੀ ਖਾ ਆਉਂਦੇ ਹਾਂ। ਫਿਰ ਅਸੀਂ ਉਹ ਖਾਣ ਚੱਲ ਗਏ ਅਤੇ ਚਾਹ ਪਕੌੜੇ ਦਾ ਲੰਗਰ ਸਵੇਰ ਤੋਂ ਹੀ ਚੱਲਦਾ ਸੀਗਾ ਇੱਥੇ। ਪਕੌੜੇ ਖਾਣ ਤੋਂ ਬਾਅਦ ਥੋੜ੍ਹੇ ਕੁ ਚਿਰ ਬਾਅਦ ਰੋਟੀ ਸ਼ੁਰੂ ਹੋ ਗਈ ਸੀਗੀ। ਫਿਰ ਅਸੀਂ ਰੋਟੀ ਖਾਣ ਗਏ। ਰੋਟੀ ਖਾਣ ਤੋਂ ਬਾਅਦ ਅਤੇ ਫਿਰ ਅਸੀਂ ਅੰਦਰ ਮੱਥਾ ਟੇਕਣ ਗਏ ਅਤੇ ਅਸੀਂ ਫਿਰ ਵਾਪਿਸ ਘਰ ਆਉਣ ਲੱਗ ਪਏ। ਰਾਹ 'ਚ ਅਸੀਂ ਆਉਂਦੇ ਪਏ ਸੀ ਅਤੇ ਸਾਨੂੰ ਹੋਰ ਵੀ ਮੇਰੀ ਫਰੈਂਡ ਵੀ ਸੀਗੀ ਨਾਲ ਮੇਰੇ, ਅਤੇ ਫਿਰ ਅਸੀਂ ਵਾਪਿਸ ਘਰ ਆ ਗਏ। ਅਤੇ ਮੇਰੀ ਭੈਣ ਤਾਂ ਕਾਹਲੀ ਕਾਹਲੀ ਅੱਗੇ ਤੁਰੀ ਜਾਂਦੀ ਸੀਗੀ, ਕਹਿੰਦੀ ਮੈਂ ਛੇਤੀ ਘਰ ਜਾਣਾ ਆ, ਥੱਕ ਗਈ ਸੀ ਕਹਿੰਦੀ ਮੈਂ ਤਾਂ। ਫਿਰ ਅਸੀਂ ਵਾਪਿਸ ਘਰ ਪਹੁੰਚ ਗਏ। ਘਰ ਪਹੁੰਚਣ ਤੋਂ ਬਾਅਦ ਮੈਂ ਕੱਪੜੇ ਚੇਂਜ ਕੀਤੇ। ਕੱਪੜੇ ਚੇਂਜ ਕਰਨ ਤੋਂ ਬਾਅਦ ਅੱਜ ਸਾਡੇ ਘਰ ਬਣਿਆ ਸੀ ਸਾਗ ਅਤੇ ਮੰਮਾ ਮੇਰੇ ਸਵੇਰ ਤੋਂ ਸਾਗ ਦੇ ਦੁਆਲੇ ਹੀ ਲੱਗੇ ਸੀਗੇ। ਅਤੇ ਮੈਂ ਫਿਰ ਕੱਪੜੇ ਬਦਲਣ ਤੋਂ ਬਾਅਦ ਕੋਠੇ 'ਤੇ ਗਈ, ਮੰਮਾ ਨਾਲ ਕੋਈ ਹੈਲਪ ਕਰਾਉਣੀ ਸੀ, ਫਿਰ ਮੰਮਾ ਨੂੰ ਮੈਂ ਪਾਣੀ ਭਰ ਕੇ ਦਿੱਤਾ ਅਤੇ ਮੰਮਾ ਸਾਗ ਬਣਾਉਂਦੇ ਪਏ ਸੀ। ਅਤੇ ਮੇਰਾ ਬ੍ਰਦਰ ਉੱਥੇ ਆਪਣਾ ਹੀ ਕੰਮ ਕਰਨ ਲੱਗਾ ਸੀ, ਕਦੇ ਪਲੱਗ ਬਣਾਈ ਜਾਂਦਾ ਸੀ, ਕਦੇ ਕੁਛ ਕਰਦਾ ਪਿਆ ਸੀ। ਮੈਂ ਤਾਂ ਮੰਮਾ ਨਾਲ ਹੈਲਪ ਕਰਾਉਂਦੀ ਸੀਗੀ ਅਤੇ ਸਾਗ ਤਾਂ ਸਾਡੇ ਬਸ ਰੈਡੀ ਸੀ। ਫਿਰ ਅਸੀਂ ਕਿਹਾ ਸੀਗੇ ਕੋਠੇ ਜਾਂਦੇ ਹਾਂ, ਅਸੀਂ ਕੋਠੇ 'ਤੇ ਗਏ ਅਤੇ ਚੜ੍ਹਨ ਲੱਗੇ ਬਹੁਤ ਡਰ ਲੱਗਦਾ ਸੀਗਾ, ਬਟ ਵਿਊ ਦੇਖ ਕੇ ਬੜਾ ਮਜ਼ਾ ਆਉਂਦਾ ਸੀਗਾ ਅਤੇ ਬਹੁਤ ਸੋਹਣਾ ਵਿਊ ਸੀ ਅਤੇ ਉਤਰਨਾ ਬਟ ਬਹੁਤ ਔਖਾ ਲੱਗਦਾ ਇੱਥੋਂ। ਤੁਸੀਂ ਆਪ ਹੀ ਦੇਖ ਲਓ, ਮੈਂ ਤਾਂ ਆਪ ਕਾਫੀ ਚਿਰ ਬਾਅਦ ਆਈ ਹਾਂ ਕੋਠੇ 'ਤੇ ਅਤੇ ਮੈਂ ਆਉਂਦੀ ਹੁੰਦੀ, ਮੇਰਾ ਬ੍ਰਦਰ ਥੱਲੇ ਸੀਗਾ ਅਤੇ ਜੈਕੀ ਵੀ ਮੇਰੇ ਨਾਲ ਹੀ ਆ ਗਿਆ ਉੱਤੇ। ਅਤੇ ਫਿਰ ਜੈਕੀ ਤਾਂ ਫਿਰ ਮੇਰੇ ਮਗਰ ਮਗਰ ਹੀ ਆ ਜਾਂਦਾ ਹੁੰਦਾ ਆ ਜਿੱਥੇ ਮੈਂ ਜਾਂਦੀ ਹਾਂ। ਅਤੇ ਫਿਰ ਮੈਂ ਥੱਲੇ ਉਤਰ, ਮੈਂ ਡਰ ਲੱਗਦਾ ਸੀ ਮੈਂ ਸੀਗੀ ਅਤੇ ਮੈਂ ਉਤਰੀ। ਮੈਨੂੰ ਬਹੁਤ ਡਰ ਲੱਗਦਾ ਸੀ ਉਤਰਨ ਲੱਗੇ, ਕਿਉਂਕਿ ਇਧਰਲੀ ਸਾਈਡ ਗਰਿੱਲ ਹੈ ਨਹੀਂ, ਇਸ ਕਰਕੇ ਡਰ ਬਹੁਤ ਲੱਗਦਾ ਆ। ਅਤੇ ਮੈਂ ਤਾਂ ਹੌਲੀ ਹੌਲੀ ਕਰਕੇ ਉਤਰੀ, ਵਾਹਿਗੁਰੂ ਵਾਹਿਗੁਰੂ ਕਹਿੰਦੀ। ਅਤੇ ਤੁਸੀਂ ਵਿਊ ਚੈੱਕ ਕਰੋ। ਫਿਰ ਮੰਮਾ ਬਣਾਉਂਦੇ ਸੀ ਸਾਗ ਅਤੇ ਮੈਂ ਕਿਹਾ ਚਲੋ ਸਾਗ ਦੀ ਵੀਡੀਓ ਬਣਾ ਲਈਏ।
ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤੇ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ।